ਪਿੰਡ ਮੰਡੇਰਾ ਵਿਖੇ ਸੜਕ ਤੇ ਖੜਦਾ ਪਾਣੀ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਰਾਹਗੀਰਾਂ ਤੇ ਪਿੰਡ ਵਾਸੀਆਂ ਲਈ ਵੱਡੀ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ, ਉਸ ਪਾਣੀ ਦੀ ਨਿਕਾਸੀ ਜਿਹੜੀ ਕਿ ਪਿੰਡ ਮੰਡੇਰਾ ਤੱਕ ਪਹੁੰਚਦੇ ਨੈਸ਼ਨਲ ਹਾਈਵੇ ਵੱਲੋਂ ਬਣਾਏ ਗਏ ਬਰਸਾਤੀ ਨਾਲੇ ਪਿੰਡ ਦੀ ਹਦੂਦ ਅੰਦਰ ਦਾਖਲ ਹੋਣ ਦੇ ਬੰਨ ਲਗਾ ਕੇ ਰੋਕੀ ਹੋਈ ਸੀ, ਉਸ ਨੂੰ ਖੋਲ੍ਹਣ ਲਈ ਜਿਵੇਂ ਹੀ ਸਵੇਰੇ ਨੈਸ਼ਨਲ ਹਾਈਵੇ ਦੇ ਕਰਮਚਾਰੀ ਜੇਸੀਬੀ ਮਸ਼ੀਨ ਦੀ ਮਦਦ ਨਾਲ ਖੋਲ੍ਹਣ ਲਈ ਪਹੁੰਚੇ ਤਾਂ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਪਹੁੰਚ ਕੇ ਇਸ ਕਾਰਵਾਈ ਦਾ ਵਿਰੋਧ ਸ਼ੁਰੂ ਕੀਤਾ। ਉਪਰੰਤ ਮੌਕੇ ਤੇ ਪਹੁੰਚੇ ਐਸਡੀਐਮ ਖਮਾਣੋ ਮਨਮੀਤ ਰਾਣਾ, ਰਮਿੰਦਰ ਸਿੰਘ ਕਾਹਲੋਂ, ਡੀਐਸਪੀ ਖਮਾਣੋ ਨੇ ਪੁਲਿਸ ਦੀ ਮਦਦ ਨਾਲ ਨਾਲੇ 'ਚ ਲੱਗੀ ਉਸ ਰੋਕ ਨੂੰ ਹਟਾਉਣਾ ਚਾਹਿਆ ਤੇ ਪਿੰਡ ਦੇ ਮਰਦਾਂ ਤੇ ਔਰਤਾਂ ਨੇ ਪੁਲਿਸ ਦੀ ਇਸ ਕਾਰਵਾਈ ਦਾ ਸਖਤ ਵਿਰੋਧ ਕੀਤਾ ਤੇ ਇਸ ਦਰਮਿਆਨ ਪੁਲਿਸ ਤੇ ਪਿੰਡ ਵਾਸੀਆਂ ਵਿਚਕਾਰ ਕਾਫੀ ਧੱਕਾ ਮੁੱਕੀ ਵੀ ਹੋ ਗਈ। ਜਦੋਂ ਇਸ ਧੱਕਾ ਮੁੱਕੀ ਦੌਰਾਨ ਪ੍ਰਸ਼ਾਸਨ ਪਾਣੀ ਦੀ ਨਿਕਾਸੀ ਖੋਲ੍ਹਣ 'ਚ ਕਾਮਯਾਬ ਰਿਹਾ ਤੇ ਇਸ ਮੌਕੇ ਪਿੰਡ ਦਾ ਇੱਕ ਨੌਜਵਾਨ ਜਿਸ ਨੇ ਜੇਸੀਬੀ ਰੋਕਣ ਦੀ ਕੋਸ਼ਿਸ਼ ਕੀਤੀ, ਕਥਿਤ ਤੌਰ ਤੇ ਉਸ ਦੇ ਪੈਰ ਤੇ ਉਕਤ ਮਸ਼ੀਨ ਦਾ ਪੰਜਾ ਲੱਗਣ ਨਾਲ ਸੱਟ ਵੀ ਲੱਗ ਗਈ, ਜਿਸ ਨੂੰ ਲੈ ਕੇ ਇਲਾਜ ਲਈ ਹਸਪਤਾਲ ਦਾਖਲ ਕਰਵਾਉਣਾ ਪਿਆ।
ਬਾਈ ਜੀ, ਅੱਜ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਜਿਹੜੀ ਅੱਜ ਧੱਕਾ ਮੁੱਕੀ ਹੋਈ ਆ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ, ਕੀ ਘਟਨਾਕ੍ਰਮ ਸੀਗਾ, ਦੱਸੋਗੇ?
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਵੀਰ ਜੀ, ਗੱਲ ਇਸ ਤਰ੍ਹਾਂ ਵੀ ਸਾਡੇ ਪਿੰਡ ਦੇ ਵਿੱਚ ਸ਼ਹਿਰ ਦਾ ਜਿਹੜਾ ਖਮਾਣੋ ਦਾ ਗੰਦਾ ਪਾਣੀ ਹੈ, ਉਹ ਜਿਹੜਾ ਬਰਸਾਤੀ ਨਾਲਾ ਬਣਿਆ ਹੋਇਆ ਉਹਦੇ ਵਿੱਚ ਪਾਇਆ ਹੋਇਆ ਉਹਨਾਂ ਨੇ, ਅਤੇ ਉਹ ਪਹਿਲਾਂ ਕਾਫੀ ਸਮੇਂ ਤੋਂ ਬੰਦ ਸੀਗਾ ਜੀ, 8-9 ਮਹੀਨੇ ਤੋਂ ਉਹਨਾਂ ਨੇ ਨਹੀਂ ਪਾਇਆ ਹੋਇਆ ਤਾ, ਅਤੇ ਉਹਦੇ ਕਰਕੇ ਸਾਡੇ ਪਿੰਡ ਨੂੰ ਰਾਹਤ ਤੀ। ਅਤੇ ਇਹਨਾਂ ਨੇ ਦੁਬਾਰਾ ਹੁਣ ਉਹ ਪਾਣੀ ਖੋਲ੍ਹ ਕੇ ਨੱਕੀ ਇਹ ਨਾਲੇ ਦੇ ਵਿੱਚ ਬਰਸਾਤੀ 'ਚ ਪਾ ਤੇ, ਜਿਹਦੇ ਨਾਲ ਕਿ ਸਾਡੇ ਮੰਡੇਰਾ ਪਿੰਡ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ, ਘਰਾਂ ਦੇ ਵਿੱਚ ਆਉਣ ਲੱਗ ਗਿਆ, ਕਾਲੇ ਪੀਲੀਏ ਦੇ ਕਾਫੀ ਮਰੀਜ਼ ਹੋ ਗਏ, ਬਿਮਾਰੀ ਫੈਲਣ ਦਾ ਪੂਰਾ ਖਦਸ਼ਾ ਜੀ। ਅਤੇ ਕਈ ਬੰਦਿਆਂ ਦੇ ਐਕਸੀਡੈਂਟ ਹੋਏ ਨੇ ਅਤੇ ਜਾਨੀ ਮਾਲੀ ਮਾੜਾ ਮੋਟਾ ਕਿਸੇ ਦਾ ਹਰ ਇੱਕ ਦਾ ਨੁਕਸਾਨ ਹੋਇਆ। ਪੁਲੀ ਦੇ ਉੱਤੇ ਜੇ ਸੜਕ ਦੇ ਉੱਤੇ ਤਾਂ ਚੱਲੇ ਨਹੀਂ ਹੁੰਦਾ, ਉਹ 'ਚ ਖੱਡੇ ਨੇ, ਜੇ ਬੰਦਾ ਪੁਲੀ ਦੇ ਉੱਤੇ ਜਾਂਦਾ ਤਾਂ ਉਹਦੇ ਵਿੱਚ ਇੰਨੀ ਜ਼ਿਆਦਾ ਤਿਲਕਣ ਆ ਵੀ ਬੰਦਾ ਪੈਦਲ ਵੀ ਨਹੀਂ ਜਾ ਸਕਦਾ, ਮੋਟਰਸਾਈਕਲ ਸਕੂਟਰ 'ਤੇ ਤਾਂ ਇੱਕ ਪਾਸੇ। ਫਿਰ ਇਸ ਕਰਕੇ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ ਵੀ ਇਹਨੂੰ ਪਾਣੀ ਨੂੰ ਜਿਹੜਾ ਇਹਨਾਂ ਦਾ ਗੰਦਾ ਪਾਣੀ ਆ ਸ਼ਹਿਰ ਦਾ, ਵੀ ਉਹਨੂੰ ਬੰਦ ਕਰੋ, ਇਹਦੇ ਵਿੱਚ ਨਾ ਪਾਓ, ਵੀ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਖਤਰਾ, ਜਾਂ ਇਹਦੀ ਕੋਈ ਨਿਕਾਸੀ ਜਿਹੜੀ ਹੈ ਉਹਨੂੰ ਅੱਗੇ ਲੈ ਕੇ ਜਾਓ, ਜਿਵੇਂ ਵੀ ਤੁਹਾਡਾ ਹੱਲ ਬਣਦਾ, ਵੀ ਉਹ ਸਾਡੇ ਪਿੰਡ ਦੇ ਵਿੱਚ ਉਹਨੂੰ ਨਾ ਖੜ੍ਹਾਇਆ ਜਾਵੇ। ਅਤੇ ਇਸ ਕਰਕੇ ਉਹ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਕਿ ਅਸੀਂ ਉਹਨਾਂ ਨੇ ਇਹਨਾਂ ਦਾ ਪਾਣੀ ਪਿੱਛੋਂ ਬੰਦ ਕਰਾਉਣ ਦੀ ਬਜਾਏ ਪਾਣੀ ਦਾ ਜਿਹੜਾ ਨੱਕਾ ਤਾ ਉਹ ਖੋਲ੍ਹ ਕੇ ਸਾਡੇ ਪਿੰਡ ਦੇ ਵਿੱਚ ਦੁਬਾਰਾ ਪਾਣੀ ਪਾਇਆ। ਅਤੇ ਇਹਦਾ ਸਾਨੂੰ ਇਤਰਾਜ਼ ਹੈ, ਸਾਡੇ ਪਿੰਡ ਦੇ ਵਿੱਚ ਤਾਂ ਪਹਿਲੀ ਕਾਲੇ ਪੀਲੀਏ ਦੇ ਮਰੀਜ਼ ਹੈ, ਇਹ ਮਤਲਬ ਜੇ ਹੁਣ ਪਾਣੀ ਇਹ ਹੋਰ ਖੜ੍ਹਿਆ ਰਿਹਾ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਬਿਮਾਰੀ ਫੈਲ ਜਾਣੀ ਹੈ, ਜਿਹਦਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ।
ਐਸਡੀਐਮ ਖਮਾਣੋ ਆਏ ਸੀਗੇ, ਉਹਨਾਂ ਨੇ ਕੀ ਹੱਲ ਕਰਨ ਦਾ ਭਰੋਸਾ ਦਿੱਤਾ ਤੁਹਾਨੂੰ ਇੱਥੇ?
ਹਾਂਜੀ, ਉਹਨਾਂ ਨੇ ਐਸਡੀਐਮ ਸਾਹਿਬ ਖਮਾਣੋ ਸਾਡੇ ਕੋਲ ਆਏ ਸੀਗੇ, ਅਸੀਂ ਉਹਨਾਂ ਨੂੰ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਤੀਆਂ, ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਤੁਹਾਡਾ ਅੱਜ ਤੋਂ ਬਾਅਦ ਇੱਥੇ ਪਾਣੀ ਨਹੀਂ ਖੜੂਗਾ, ਹੁਣ ਦੇਖਦੇ ਹਾਂ ਜੀ, ਅੱਜ ਇਹ ਘਟਨਾ ਹੋਈ ਹੈ, ਸਾਡੇ ਨਾਲ ਪ੍ਰਸ਼ਾਸਨ ਨੇ ਵੀ ਧੱਕਾ ਕਰਿਆ। ਚਲੋ ਜੇ ਹੁਣ ਉਹ ਕਹਿੰਦੇ ਆ ਤਾਂ ਅਸੀਂ 2-4 ਦਿਨ ਦੇਖਾਂਗੇ, ਜੇ ਉਹਨਾਂ ਨੇ ਇਹਦਾ ਨਾ ਪ੍ਰੋਪਰ ਹੱਲ ਕਰਿਆ ਤਾਂ ਅਸੀਂ ਉਹਨਾਂ ਨੂੰ ਫਿਰ ਦੁਬਾਰਾ ਧਰਨਾ ਲਾਇਆ ਜਾਊ। ਸ਼ਹਿਰ ਦਾ ਜਿਹੜਾ ਖਮਾਣੋ ਦਾ ਗੰਦਾ ਪਾਣੀ ਹੈ, ਉਹ ਜਿਹੜਾ ਬਰਸਾਤੀ ਨਾਲਾ ਬਣਿਆ ਹੋਇਆ ਉਹਦੇ ਵਿੱਚ ਪਾਇਆ ਹੋਇਆ ਉਹਨਾਂ ਨੇ, ਅਤੇ ਉਹ ਪਹਿਲਾਂ ਕਾਫੀ ਸਮੇਂ ਤੋਂ ਬੰਦ ਸੀਗਾ ਜੀ, 8-9 ਮਹੀਨੇ ਤੋਂ ਉਹਨਾਂ ਨੇ ਨਹੀਂ ਪਾਇਆ ਹੋਇਆ ਅਤੇ ਉਹਦੇ ਕਰਕੇ ਸਾਡੇ ਪਿੰਡ ਨੂੰ ਰਾਹਤ ਤੀ, ਅਤੇ ਇਹਨਾਂ ਨੇ ਦੁਬਾਰਾ ਹੁਣ ਉਹ ਪਾਣੀ ਖੋਲ੍ਹ ਕੇ ਨੱਕੀ ਇਹ ਨਾਲੇ ਦੇ ਵਿੱਚ ਬਰਸਾਤੀ 'ਚ ਪਾ ਤੇ, ਜਿਹਦੇ ਨਾਲ ਕਿ ਸਾਡੇ ਮੰਡੇਰਾ ਪਿੰਡ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ, ਘਰਾਂ ਦੇ ਵਿੱਚ ਆਉਣ ਲੱਗ ਗਿਆ, ਕਾਲੇ ਪੀਲੀਏ ਦੇ ਕਾਫੀ ਮਰੀਜ਼ ਹੋ ਗਏ, ਬਿਮਾਰੀ ਫੈਲਣ ਦਾ ਪੂਰਾ ਖਾਸਾ ਜੀ, ਅਤੇ ਕਈ ਬੰਦਿਆਂ ਦੇ ਐਕਸੀਡੈਂਟ ਹੋਏ ਨੇ ਅਤੇ ਜਾਨੀ ਮਾਲੀ ਮਾੜਾ ਮੋਟਾ ਕਿਸੇ ਦਾ ਹਰ ਇੱਕ ਦਾ ਨੁਕਸਾਨ ਹੋਇਆ। ਪੁਲੀ ਦੇ ਉੱਤੇ ਜੇ ਸੜਕ ਦੇ ਉੱਤੇ ਤਾਂ ਚੱਲੇ ਨਹੀਂ ਹੁੰਦਾ, ਉਹ 'ਚ ਖੱਡੇ ਨੇ, ਜੇ ਬੰਦਾ ਪੁਲੀ ਦੇ ਉੱਤੇ ਜਾਂਦਾ ਤਾਂ ਉਹਦੇ ਵਿੱਚ ਇੰਨੀ ਜ਼ਿਆਦਾ ਤਿਲਕਣ ਆ ਵੀ ਬੰਦਾ ਪੈਦਲ ਵੀ ਨਹੀਂ ਜਾ ਸਕਦਾ, ਮੋਟਰਸਾਈਕਲ ਸਕੂਟਰ 'ਤੇ ਤਾਂ ਇੱਕ ਪਾਸੇ। ਫਿਰ ਇਸ ਕਰਕੇ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ ਵੀ ਇਹਨੂੰ ਪਾਣੀ ਨੂੰ ਜਿਹੜਾ ਇਹਨਾਂ ਦਾ ਗੰਦਾ ਪਾਣੀ ਆ ਸ਼ਹਿਰ ਦਾ, ਵੀ ਉਹਨੂੰ ਬੰਦ ਕਰੋ, ਇਹਦੇ ਵਿੱਚ ਨਾ ਪਾਓ, ਵੀ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਖਤਰਾ, ਜਾਂ ਇਹਦੀ ਕੋਈ ਨਿਕਾਸੀ ਜਿਹੜੀ ਹੈ ਉਹਨੂੰ ਅੱਗੇ ਲੈ ਕੇ ਜਾਓ, ਜਿਵੇਂ ਵੀ ਤੁਹਾਡਾ ਹੱਲ ਬਣਦਾ, ਵੀ ਉਹ ਸਾਡੇ ਪਿੰਡ ਦੇ ਵਿੱਚ ਉਹਨੂੰ ਨਾ ਖੜਾਇਆ ਜਾਵੇ। ਅਤੇ ਇਸ ਕਰਕੇ ਉਹ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਕਿ ਅਸੀਂ ਉਹਨਾਂ ਨੇ ਇਹਨਾਂ ਦਾ ਪਾਣੀ ਪਿੱਛੋਂ ਬੰਦ ਕਰਾਉਣ ਦੀ ਬਜਾਏ ਪਾਣੀ ਦਾ ਜਿਹੜਾ ਨੱਕਾ ਤਾ ਉਹ ਖੋਲ੍ਹ ਕੇ ਸਾਡੇ ਪਿੰਡ ਦੇ ਵਿੱਚ ਦੁਬਾਰਾ ਪਾਣੀ ਪਾਇਆ, ਅਤੇ ਇਹਦਾ ਸਾਨੂੰ ਇਤਰਾਜ਼ ਹੈ। ਸਾਡੇ ਪਿੰਡ ਦੇ ਵਿੱਚ ਤਾਂ ਪਹਿਲੀ ਕਾਲੇ ਪੀਲੀਏ ਦੇ ਮਰੀਜ਼ ਹੈ, ਇਹ ਮਤਲਬ ਜੇ ਹੁਣ ਪਾਣੀ ਇਹ ਹੋਰ ਖੜਿਆ ਰਿਹਾ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਬਿਮਾਰੀ ਫੈਲ ਜਾਣੀ ਹੈ, ਜਿਹਦਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊ।
ਐਸਡੀਐਮ ਖਮਾਣੋ ਆਏ ਸੀਗੇ, ਉਹਨਾਂ ਨੇ ਕੀ ਹੱਲ ਕਰਨ ਦਾ ਭਰੋਸਾ ਦਿੱਤਾ ਤੁਹਾਨੂੰ ਇੱਥੇ?
ਹਾਂਜੀ, ਉਹਨਾਂ ਨੇ ਐਸਡੀਐਮ ਸਾਹਿਬ ਖਮਾਣੋ ਸਾਡੇ ਕੋਲ ਆਏ ਸੀਗੇ, ਅਸੀਂ ਉਹਨਾਂ ਨੂੰ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਤੀਆਂ, ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਤੁਹਾਡਾ ਅੱਜ ਤੋਂ ਬਾਅਦ ਇੱਥੇ ਪਾਣੀ ਨਹੀਂ ਖੜੂਗਾ। ਹੁਣ ਦੇਖਦੇ ਹਾਂ ਜੀ, ਅੱਜ ਇਹ ਘਟਨਾ ਹੋਈ ਹੈ, ਸਾਡੇ ਨਾਲ ਪ੍ਰਸ਼ਾਸਨ ਨੇ ਵੀ ਧੱਕਾ ਕਰਿਆ। ਚਲੋ ਜੇ ਹੁਣ ਉਹ ਕਹਿੰਦੇ ਆ ਤਾਂ ਅਸੀਂ 2-4 ਦਿਨ ਦੇਖਾਂਗੇ, ਜੇ ਉਹਨਾਂ ਨੇ ਇਹਦਾ ਨਾ ਪ੍ਰੋਪਰ ਹੱਲ ਕਰਿਆ ਤਾਂ ਅਸੀਂ ਉਹਨਾਂ ਨੂੰ ਫਿਰ ਦੁਬਾਰਾ ਧਰਨਾ ਲਾਇਆ ਜਾਊ।